پوجي مي رهي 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 السلام علیکم کوئی پتلی دینا دے اپراں بڑا بڑا جوان اٹھ کٹ اوے جوان اٹھ کٹ جوان او صاحباں دا ہونا میرا صاحباں ای اے اوے جوان بڑی چھڑ گئی عمر دا جوان اے চাই দන්නේ নুরি আটাকে লাগা করা লাগা করে কালকে আগা করে ঢুকতে どうしてだろう

dönüm. O ম <iraOn> <orange> <starters> ਚਲੋ ਇਧਰ ਆਏ ਭਾਈ ਇਧਰ ਆ ਥੋੜਾ ਸਾਈਡ ਤੇ ਹੋ ਜਾ ਇਧਰ ਆ ਜਾ ਚਲੋ ਜੀ ਚਲੋ ਜੀ ਵਾਦੀਪਸ ਗੇਟ ਨਿਕਾਲ ਲੈ

ਹੋ ਕਰ ਦੇ ਦੇਸ਼ ਚਾਹ ਤੇ ਬੁਲਾ ਲਓ ਬੇਚਾ ਵੀ ਕੋਈ ਅਗਲੇ ਦੇਸ਼ ਤੋਂ ਹੋਣੇ ਦੋ ਦੋ ਆਜੋ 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 ਘومی ਆਓ

ਕੀ ਨਾਮ ਹੈ ਤੁਹਾਡਾ ਕੀ ਨਾਮ ਹੈ ਤੁਹਾਡਾ ਮੈਂ ਬਾਬਾ ਪਾਦਾਏ ਨਾਲ ਨਾ ਲੱਗਦਾ ਪਿੰਡ ਆ ਉਥੇ ਦਾ ਫਰੈਂਚਾ ਠੀਕ ਹੈ ਜੀ ਸਾਡੇ ਏਰੀਏ ਦੇ ਕੈਸੋ ਰੋਸ਼ਨ ਲਾਲ ਉਹਨਾਂ ਦਾ ਜਿਹੜਾ ਪੁੱਤਰ ਆ ਸਰਦ ਕੈਸੋ ਸਾਹਿਲ ਕਪੂਰ ਕੈਸੋ ਰੋਸ਼ਨ ਲਾਲ ਇਸ ਏਰੀਏ ਦੇ ਖਾਮ ਸੋਸ਼ਲ ਵਰਕਰ ਹਰ ਕਿਸੇ ਦੇ ਦੁੱਖ ਸੁੱਖ ਵਿੱਚ ਖੜੇ ਹੋਣ ਵਾਲੇ ਇਸ ਏਰੀਏ ਨੂੰ ਉਹਨਾਂ ਦੀ ਬਹੁਤ ਕਾੜਾ ਮੁਆਦੀ ਪੋਤੀ ਦੀ ਮੈਰਿਜ ਹੋ ਗਈ ਰਾਤ 12 ਵਜੇ ਦਾ ਹੀ ਅਸੀਂ ਕੱਠੇ ਗਏ ਮੈਰਿਜ ਤੋਂ ਬਾਅਦ ਘਰ ਲੱਗ ਮੇਰੇ ਹੋਏ ਡੋਲੀ ਗਈ ਡੋਲੀ ਦੇ ਨਾਲ ਬ੍ਰਦਰ ਜਾਂਦਾ ਹੁੰਦਾ ਕੈਪਟਨ ਸਾਹਿਬ ਵੀ ਗੇਟ ਕਰਨ ਲੱਗੇ ਮੈਂ ਵੀ ਪੋਤੀ ਦੇ ਨਾਲ ਫੇਰਾ ਪਾਣ ਜਾਣਾ ਸਤੇਦਾਰਾਂ ਨੇ ਵੀ ਰੋਕਿਆ ਪਰ ਹੁਣੀ ਨੂੰ ਕੌਣ ਟਾਲ ਸਕਦਾ ਉਹ ਤੇ ਨਾਲ ਲਿਆ ਮਗਰ ਚਲ ਗਏ ਨਾਲ ਦਾਦੀ ਸੀ ਇੱਕ ਦੋਤਾ ਸੀ ਇੱਕ ਹੋਰ ਦੋਤਾ ਸੀ ਦੂਸਰੇ ਦੋਤੇ ਨੂੰ ਰਸਤੇ ਚ ਤਾਰ ਦਿੱਤਾ ਕਹਿੰਦੇ ਕਾਕਾ ਤੂੰ ਇੱਥੇ ਕੰਮ ਦੇ ਅਸੀਂ ਜਾ ਕੇ ਆਨੇ ਜਾਂਦੇ ਪਤਾ ਚੱਲਿਆ ਵੀ ਹਰਿਆਣੇ ਦੇ ਲਾਗੇ ਖੋਲ ਦੇ ਨਾਲ ਟਰੱਕ ਨੂੰ ਗਰੋਥ ਕਰ ਰਹੇ ਸੀ ਮੋਰਿਓ ਗਾਈ ਆਈ ਗਾਈ ਨੂੰ ਬਚਾਉਂਦਿਆਂ ਨੇ ਇਹੜੀ ਗੱਡੀ ਆ ਉਸ ਫਾਇਦੇ ਵਿੱਚ ਵੱਜੀ ਜਦੋਂ ਫਾਇਦੇ ਵਿੱਚ ਵੱਜੀ ਤਾਂ ਉੱਥੇ ਲੋਕ ਜਿਹੜੇ ਮੌਕੇ ਦੇ ਸਗੇ ਅਸੀਂ ਜਾ ਕੇ ਜਦੋਂ ਦੇਖਿਆ ਸਾਨੂੰ ਵੀ ਫੋਨ ਆਇਆ ਜਾ ਕੇ ਦੇਖਿਆ ਕ੍ਰੇਨ ਦੇ ਨਾਲ ਜੀਸੀਬੀ ਦੇ ਨਾਲ ਉਹਦੇ ਖਿੜਕੀ ਕੱਢੀ ਆ ਖਿੜਕੀ ਤੋੜ ਕੇ ਉਹਨਾਂ ਨੂੰ ਕੱਢਿਆ ਮੌਕੇ ਤੇ ਹੀ ਕੈਪਟਨ ਸਾਹਿਬ ਕੈਪਟਨ ਰੋਸ਼ਨ ਲਾਲ ਦਾ ਉਹਤਰਾ ਸਾਹਿਲ ਓਟੂ ਮੌਕੇ ਤੇ ਡੈਥ ਹੋ ਗਈ ਉਹਨਾਂ ਦੀ ਮੈਸੇਜ ਦਾਦੀ ਉਹ ਮੁਕੇ ਵਾਲੇ ਦੱਸਦੇ ਸੀ ਵੀ ਉਹ ਵੀ ਐਡਾ ਲੱਗਦਾ ਸੀ ਸਾਨੂੰ ਤੇ ਦੇ ਵੀ ਡੈਥ ਹੋ ਚੁੱਕੀ ਆ ਭਾਰ ਚੰਦੇ ਅਸੀਂ ਉਹਦੀ ਛਾਤੀ ਨੂੰ ਪੁਛ ਕੀਤਾ ਤਾਂ ਫੈਕਦੇ ਹੋਏ ਖਾ ਆ ਗਈ ਸਵਾਰੀ ਦਾ ਪ੍ਰਬੰਧ ਕਰਕੇ ਉਹਨਾਂ ਨੇ ਫੇਵਲ ਹਸਪੀਟਲ ਉਹਨਾਂ ਦੀ ਡੈੱਡ ਬੋਡੀ ਰੱਖੀ ਦਾਦੀ ਨੂੰ ਸ਼ਿਵਮ ਹਸਪੀਟਲ ਲੈ ਕੇ ਗਏ ਤੀਸਰਾ ਜਿਹੜਾ ਉਹਨਾਂ ਦਾ ਨਾਲ ਦੋਤਾ ਸੀ ਉਹਨੂੰ ਜਲੰਧਰ ਰੈਫਰ ਕਰ ਦਿੱਤਾ ਹੁਣ ਹੁਣੇ ਪਤਾ ਲੱਗਾ ਜਰੇ ਲਾਰਸੀ ਦਾਦੀ ਦਾਦੀ ਦੀ ਵੀ ਡੈਥ ਹੋ ਗਈ ਇਸ ਏਰੀਆ ਚ ਮੋਰ ਅੰਧਭਾਗੀ ਕੇ ਘਟਨਾ ਹੋਈ ਆ ਇਹ ਪਰਿਵਾਰ ਪਰਿਵਾਰ ਕੀ ਸਾਰੇ ਏਰੀਆ ਨੂੰ ਇਸ ਮੋਰ ਦਾ ਬਹੁਤ ਦੁੱਖ ਆ ਅਸੀਂ ਸਾਰੇ ਇਲਾਕਾ ਨਿਵਾਸੀ ਇਹੀ ਭਗਵਾਨ ਅੱਗੇ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਰੱਖੀ ਸਾਰੇ ਇਲਾਕੇ ਨੂੰ ਇਹ ਭਾਵਨਾ ਜੋ ਵਰਤ ਗਿਆ ਆ ਉਹਦਾ ਬਾਣੇ ਨੂੰ ਵਰਤ ਵਰਤਨ ਤੋਂ ਬਾਅਦ ਉਹਦਾ ਉਹਨਾਂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਸਾਰੇ ਪਰਿਵਾਰ ਵਾਲਿਆਂ ਨੂੰ ਸਹਿ ਉਹ ਬਖਸ਼ੇ ਅਸੀਂ ਫੇਰ ਇੱਕ ਵਾਰ ਸਾਰੇ ਪਰਿਵਾਰ ਸਾਰਾ ਏਰੀਆ ਇਸ ਬਾਣੇ ਤੇ ਭਗਵਾਨ ਅਗੇ ਬੇਨਤੀ ਕਰਦਾ ਕਿ ਭਗਵਾਨ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਆਪਣੇ ਚਰਨਾਂ ਵਿੱਚ ਰੱਖੇ ਓਮ ਸ਼ਾਂਤੀ ਸ਼ਾਂਤੀ